ਸਵੇਰੇ ਸਵੇਰੇ ਮਾਤਾ ਨੇ ਸੱਦ ਲਿਆ ਜੀ ਤੇ ਕਹਿੰਦੇ ਸਾਡੇ ਡੱਡੂ ਆ ਗਿਆ, ਡੱਡੂ ਤੰਗ ਕਰਦਾ ਪਿਆ। ਡੱਡੂ ਮੈਂ ਕਿਹਾ ਕੱਢ ਦਈਏ, ਗੁਰੂ ਘਰ ਮਾਤਾ ਜੀ ਸੇਵਾ ਕਰਦੇ ਨੇ ਤੇ ਅਸੀਂ ਵੀ ਸੇਵਾ ਕਰ ਦਈਏ। ਮਾਤਾ ਜੀ ਬਾਹਲੇ ਡਰੀ ਜਾਂਦੇ ਸੀਗੇ ਤੇ ਇਧਰ ਡੱਡੂ ਬਾਹਰ ਕੱਢਤਾ ਸੀ। ਇਧਰ ਕਰ ਦੀਜੀਏ ਨਾਲੇ ਕੀ ਤਰਫ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਇੱਕ ਹੋਰ ਨਵੀਂ ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਹੈਗੇ ਹਾਂ ਸ਼ਹਿਰ ਬਕਸਰ, ਜਿਹਨੂੰ ਜੰਗੀ ਮੈਦਾਨ ਵੀ ਕਿਹਾ ਜਾਂਦਾ ਹੈ, ਤੇ ਜਿਹੜੇ ਅੰਗਰੇਜ਼ਾਂ ਨੇ ਆਪਣੇ ਪੈਰ ਇੰਡੀਆ 'ਚ ਪੱਕੇ ਕਰੇ ਸੀਗੇ ਉਹ ਇਸੀ ਸ਼ਹਿਰ ਦੇ ਵਿੱਚੋਂ ਪੱਕੇ ਕਰੇ ਸੀਗੇ, ਤੇ ਇੱਥੇ ਹੀ ਜਿਹੜਾ ਹੈਗਾ ਉਹਨਾਂ ਨੇ ਆਪਣੇ ਦੇਸ਼ ਦੀਆਂ ਦੋ ਆਰਮੀਆਂ ਨੂੰ ਹਰਾਇਆ ਸੀਗਾ ਜੀ। ਬਕਸਰ ਦੀਆਂ ਥੋੜੀਆਂ ਜਿਹੀਆਂ ਕੱਚੀਆਂ ਗਲੀਆਂ ਤੇ ਇੱਧਰ ਵੀ ਕੰਮ ਹੋਣਾ ਜ਼ਰੂਰੀ ਹੈ, ਕਿਉਂਕਿ ਇਹ ਰਾਹ ਗੁਰੂ ਘਰ ਨੂੰ ਜਾਂਦਾ ਤੇ ਗੁਰੂ ਘਰ ਦੀ ਤੁਸੀਂ ਥੋੜੀ ਜਿਹੀ ਕੰਡੀਸ਼ਨ ਦੇਖੀ ਹੋਣੀ ਆਪਣੇ ਇਹਨਾਂ ਬਾਈਆਂ ਦੇ ਵਲੋਗ ਦੇ ਵਿੱਚ, ਸਾਰੇ ਸੰਦੀਪ, ਹਰਪਾਲ ਤੇ ਬਿੱਟੂ ਦੇ ਵਲੋਗ ਦੇ ਵਿੱਚ। ਇਹ ਹੈ ਜੀ ਆਪਣੀ ਅਨਾਰਸਾ ਮਿਠਾਈ। ਇਹ ਬਿਹਾਰ ਕੀ ਫੇਮਸ ਹੈ, ਬਿਹਾਰ ਕੀ ਤੇ ਇਹ ਬਿਹਾਰ ਦੀ ਫੇਮਸ ਕਿਸ ਚੀਜ਼ ਚੀਜ਼ ਕੀ ਬਣੀ ਹੋਤੀ ਹੈ ਇਹ? तेल, खोआ
चावल, खोआ, तिल, तिल वाइट वाला तिल।
और बस। अच्छा, मीठी होती है। ਤੇ ਮੈਂ ਕਿਹਾ ਚਲੋ ਇੱਕ ਅੱਧਾ ਪੀਸ ਖਾ ਕੇ ਦੇਖਦੇ ਹਾਂ। ਇੱਕ ਪੀਸ ਦੀਜੀਏ ਜਰਾ, ਖਾ ਕੇ ਦੱਸਦੇ ਹਾਂ। ਅਨਾਰਸਾ ਜੀ, ਇਹ ਬਾਈ ਤੇਲ ਚ ਫਰਾਈ ਕਰੀ ਜਾਂਦਾ ਜੀ। ਇਹ ਕੌਣ ਸਾ ਤੇਲ ਹੈ, ਸਰਸੋਂ ਦਾ ਜਾਂ ਕੌਣ ਸਾ ਤੇਲ? ਰਿਫਾਈਨਡ ਤੇਲ ਹੈ। ਅੱਛਾ ਅੱਛਾ, ਚਲੋ ਜੀ ਇੱਕ ਅੱਧੀ ਖਾਂਦੇ ਆ ਫਿਰ, ਅੱਧੀ ਖਾਵਾਂਗੇ ਜੀ, ਰਿਫਾਈਨਡ ਹੈ ਤਾਂ ਕੋਈ ਚੱਕਰ ਨਹੀਂ। ਅਨਾਰਸਾ। ਗਲੀ ਮੁਹੱਲਿਆਂ ਤੋਂ ਤੁਰਦੇ ਹੋਏ ਅਸੀਂ ਸਾਈਕਲ ਜਿਹੜਾ ਹੈਗਾ ਮੇਨ ਹਾਈਵੇ ਤੇ ਚੜਾ ਲਿਆ। ਇਹ ਰੋਡ ਸਿੱਧਾ ਆਰਾ ਨੂੰ ਜਾਂਦਾ, ਆਰਾ ਤੋਂ ਬਾਅਦ ਪਟਨਾ, ਆਰਾ ਤਕਰੀਬਨ ਉਣੱਤਰ ਕਿਲੋਮੀਟਰ ਇੱਥੋਂ ਦੀ। ਅੱਜ ਦੇ ਸਫ਼ਰ ਤੇ ਮੇਰੇ ਨਾਲ ਮੇਰੀ ਸਾਈਕਲ ਹੈ ਜੀ, ਦੇਸੀ ਸਾਈਕਲ, ਜਿਹਦਾ ਹਲੇ ਤੱਕ ਕੋਈ ਨਾਮ ਰੱਖਿਆ ਤਾਂ ਨਹੀਂ ਹੈ, ਪਰ ਕੁਛ ਨਾ ਕੁਛ ਤਾਂ ਜ਼ਰੂਰ ਰੱਖਾਂਗੇ ਵਧੀਆ ਜਿਹਾ ਸੋਚ ਕੇ। ਤੇ ਅੱਜ ਦੇ ਸਫ਼ਰ ਤੇ ਸਾਈਕਲ ਸਫ਼ਰ ਕਰ ਰਹੀ ਹੈ, ਮੇਰਾ ਸਰੀਰ ਸਫ਼ਰ ਕਰ ਰਿਹਾ, ਤੇ ਨਾਲ ਇਹ ਅੱਜ ਪਚੱਤਰ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਫੁੱਲ ਨੂੰ ਵੀ ਨਾਲ ਕਰਵਾਵਾਂਗੇ ਜੀ। ਬਾਕੀ ਜੇ ਕਈ ਵਾਰੀ ਗਿਰੇ ਹੋਏ ਮਿਲ ਜਾਣ ਆਹ ਫੁੱਲ, ਉਹ ਜ਼ਰੂਰ ਚੱਕ ਲਓ। ਤੇ ਆਹ ਫੁੱਲ ਜਿਹੜਾ ਹੁਣ ਚੱਕਿਆ ਹੋਇਆ, ਇਹ ਇੱਕ ਥਾਂ ਹੀ ਰਹਿੰਦਾ, ਸੋਚ ਮੇਰੀ ਇਹੀ ਹੈ, ਇਹ ਪੇੜ ਤੇ ਹੀ ਲੱਗਿਆ ਰਹਿੰਦਾ। ਅੱਜ ਇਹਨੂੰ ਸਫ਼ਰ ਕਰਵਾਵਾਂਗੇ ਜੀ ਆਪਣੇ ਨਾਲ, ਇਹਨੂੰ ਦਿਖਾਉਂਦੇ ਆ ਜੀ ਪਚੱਤਰ ਕਿਲੋਮੀਟਰ ਦਾ ਸਫ਼ਰ ਇੱਕ ਥਾਂ ਰਹਿਣ ਵਾਲੇ ਫੁੱਲ ਨੂੰ। ਅੱਜ ਪਚੱਤਰ ਕਿਲੋਮੀਟਰ ਫੁੱਲ ਦੇਖੇਗਾ ਜੀ ਅੱਜ ਸਫ਼ਰ।
ਫੁੱਲ ਹੈ ਜੀ ਇਹ ਹੋਲੀਐਂਡਰ, ਫਰੈਗਰੈਂਸ ਵੀ ਬੜੀ ਵਧੀਆ ਇਹਦੀ। ਪਤਾ ਨਹੀਂ ਇਹ ਚੀਜ਼ ਕੋਇਨਸੀਡੈਂਸ ਹੈ ਜਾਂ ਕੀ ਹੈ, ਪਰ ਆਹ ਦੇਖੋ ਜੀ, ਜਦੋਂ ਦੋ ਕੁ ਦਿਨ ਭਗਵਾਨ ਤੋਂ ਦੂਰ ਹੋ ਜਾਣਾ, ਪਰਮਾਤਮਾ ਤੋਂ, ਪਰਮਾਤਮਾ ਕਹਿੰਦੇ ਨੇ ਮੈਂ ਹੀ ਤੇਰੇ ਕੋਲ ਆ ਜਾਣਾ। ਅਸੀਂ ਪਰਮਾਤਮਾ ਤੋਂ ਦੂਰ, ਕੋਈ ਆਈਡੀਆ ਨਹੀਂ, ਕੋਈ ਕੁਛ ਨਹੀਂ। ਮੈਂ ਕੱਲ ਬਕਸਰ ਸਰਚ ਕਰਿਆ ਇੱਕ ਸੋ ਇਸਕੋਨ, ਕੱਲ ਮੈਨੂੰ ਨਹੀਂ ਦਿਖਿਆ ਬਕਸਰ ਦੇ ਵਿੱਚ। ਤੁਰਦੇ ਤੁਰਦੇ ਪਤਾ ਨਹੀਂ ਕੀ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ ਕਹਿੰਦੇ ਨੇ ਨਾ, ਇਸਕੋਨ ਦਾ ਬੋਰਡ ਸੜਕ ਤੇ ਤੁਰਦੇ ਤੁਰਦੇ ਮੇਨ ਹਾਈਵੇ ਤੇ ਹੀ ਨਜ਼ਰ ਆ ਗਿਆ। ਬਸ ਇਹਦੀ ਮੈਂ ਹੁਣ ਖੁਸ਼ੀ ਕੀ ਦੱਸ ਸਕਦਾ ਵਾਂ। ਸਾਹਮਣੇ ਆਰਾ ਵਾਲਾ ਹਾਈਵੇ, ਇੱਧਰ ਇਸਕੋਨ। ਤੇ ਚਲੋ ਹੁਣ ਤਾਂ ਮੰਦਿਰ ਬੰਦ ਹੈਗਾ, ਕੁਝ ਨਹੀਂ ਕਰ ਸਕਦੇ, ਪਰ ਪਰਮਾਤਮਾ ਦੇ ਕੋਲ ਆ ਕੇ ਵੀ ਪਰਮਾਤਮਾ ਨੂੰ ਨਹੀਂ ਮਿਲ ਪਾਏ। ਹੜ੍ਹ ਆ ਗਿਆ ਹੋਇਆ ਇਹਦੇ 'ਚ, ਪਾਣੀ ਇੰਨਾ ਜ਼ਿਆਦਾ ਦੇ ਕਰਕੇ ਸਾਰੀਆਂ ਫਸਲਾਂ ਡੁੱਬ ਗਈਆਂ ਪਈਆਂ ਦੀਆਂ, ਕਿਸਾਨ ਭਾਈਆਂ ਦੀਆਂ। ਬਰਸਾਤ ਨੇ ਖੇੜਾ ਫਿਰ ਫੜ ਲਿਆ ਸੀਗਾ ਤੇ ਫਿਰ ਇੱਥੇ ਮਾੜੀ ਜਿਹੀ ਥਾਂ ਮਿਲ ਗਈ ਸੀਗੀ, ਪੈ ਗਏ। ਹੁਣ ਅਸੀਂ ਅੱਗੇ ਜਾ ਰਹੇ ਹਾਂ ਜੀ, ਤਕਰੀਬਨ ਸੱਠ ਕਿਲੋਮੀਟਰ ਪਿਆ ਜੀ ਆਪਣਾ ਆਰਾ। ਫਿਰ ਹਾਈਵੇ ਤੇ ਪਾਇਆ ਹੋਇਆ ਸਾਈਕਲ, ਆਰਾ ਵੱਲ ਜਾਂਦੇ ਰਾਹਾਂ ਤੇ। ਓਲਡ ਭੋਜਪੁਰ ਖੱਬੇ ਹੱਥ, ਪਟਨਾ ਇੱਕ ਸੌ ਦਸ ਸਿੱਧਾ, ਆਰਾ ਸੱਠ ਕਿਲੋਮੀਟਰ ਰਹਿ ਗਿਆ ਸਾਰਾ। ਵਧੀਆ ਸਫ਼ਰ ਚੱਲ ਰਿਹਾ ਹੈ। ਬਰਸਾਤ ਅੱਜ ਹੋਈ ਹੈ ਥੋੜੀ ਹਲਕੀ ਮੱਠੀ ਤੇ ਅਸੀਂ ਕਿਤੇ ਜਾ ਕੇ ਬਹਿ ਗਏ ਸੀਗੇ। ਸੱਠ ਕਿਲੋਮੀਟਰ ਹੈ ਹੋਰ, ਜੇ ਦਸ ਤੋਂ ਪੰਦਰਾਂ ਕਿਲੋਮੀਟਰ ਇੱਕ ਘੰਟੇ 'ਚ ਕੱਢਦੇ ਆ ਤੇ ਹੋਰ ਚਾਰ ਘੰਟਿਆਂ ਦੇ ਵਿੱਚ ਅਸੀਂ ਜਿਹੜਾ ਹੈਗਾ ਸਫ਼ਰ ਪੂਰਾ ਕਰ ਲਾਂਗੇ ਆਰਾ ਦਾ। ਜੇ ਕਿਤੇ ਬਹਿ ਬੂ ਗਏ ਫਿਰ ਹੋਰ ਘੰਟਾ ਦੋ ਘੰਟੇ ਹੋਰ ਉੱਪਰ ਮੰਨ ਲਓ, ਛੇ ਘੰਟੇ ਐਵਰੇਜ ਮੰਨ ਕੇ ਚੱਲੋ, ਛੇ ਸੱਠ ਕਿਲੋਮੀਟਰ ਹੋਰ। ਅੱਗੇ ਚੈੱਕ ਕਰੋ ਜੀ, ਬੱਕਰੀਆਂ ਦਾ ਝੁੰਡ, ਭੇਡਾਂ ਦਾ ਝੁੰਡ, ਭੇਡਾਂ ਦਾ। ਪੁੱਲ ਤੇ ਤੁਰਦੇ ਤੁਰਦੇ ਆਏ ਸੀਗੇ ਤੇ ਇੱਥੇ ਯੂਪੀ ਨੰਬਰ ਗੱਡੀ, ਯੂਪੀ ਪੈਂਹਠ। ਯੂਪੀ ਸੇ ਹੀ ਆਪ?
यहाँ हम लोग बिहार से ही है, गाड़ी यूपी नंबर, दोनों बिहार से हैं।
ਅੱਛਾ, ਗਾੜੀ ਯੂਪੀ ਨੰਬਰ ਹੈ। ਤੇ ਇਹਨਾਂ ਬਾਈਆਂ ਨੇ ਰੋਕ ਲਿਆ ਰਾਹ ਦੇ ਵਿੱਚ, ਕਹਿੰਦੇ ਕਿੱਥੋਂ ਆਏ ਹੋ? ਤੇ ਬਾਈ ਫਟਾਫਟ ਤੁਰਦੇ ਹਰ ਬੈਗ ਆਪਣਾ ਗੱਡੀ 'ਚ ਸਮਾਨ ਪਿਆ ਸੀਗਾ ਲੈ ਕੇ ਆਇਆ। ਤੇ ਬਿਹਾਰ ਦੇ ਇਹ ਪਹਿਲੇ ਹੀ ਇੰਪ੍ਰੈਸ਼ਨ ਨੇ, ਇਹ ਬਿਹਾਰ 'ਚ ਹਲੇ ਵੜੇ ਹੀ ਆ ਤੇ ਇੰਨਾ ਜ਼ਿਆਦਾ ਹੈਗਾ ਹੋਸਪਿਟੈਲਿਟੀ ਵਧੀਆ ਦੇਖਣ ਨੂੰ ਮਿਲਦੀ ਪਈ ਏ। ਮੌਸਮ ਵੀ ਸਿਰਾ ਹੋਇਆ ਪਿਆ। ਤੇ ਬਹੁਤ ਬਹੁਤ ਧੰਨਵਾਦ ਭਾਈ ਜੀ ਆਪਕਾ ਇਤਨੀ ਜ਼ਿਆਦਾ ਸੇਵਾ ਭਾਵ ਦਿਖਾਣੇ ਕੇ ਲਈ।
हमारे तरफ बिहार की तरफ से छोटा सा सेवा है आपके लिए।
ਅਰੇ ਧੰਨਵਾਦ ਭਾਈ ਜੀ, ਧੰਨਵਾਦ, ਧੰਨਵਾਦ।
ਹਵਾ ਅੱਜ ਉਲਟ ਹੈਗੀ ਤੇ ਵਾਹਵਾ ਜ਼ੋਰ ਲਵਾਈ ਜਾਂਦੀ ਹੈ। ਆਲੇ ਦੁਆਲੇ ਆਪਣੇ ਜੀ ਬਹੁਤ ਸੋਹਣੇ ਸੋਹਣੇ ਦਰਖਤ ਤੇ ਰਾਹ ਹੀ ਬੜਾ ਸੋਹਣਾ ਇਹ ਬਿਹਾਰ ਜਾਣ ਵਾਲਾ। ਬਿਹਾਰ ਦੇ ਵਿੱਚ ਤਾਂ ਆ ਗਏ ਹੋਏ ਆ, ਬਿਹਾਰ ਦੇ ਵਿੱਚ ਘੁੰਮਣ ਵਾਲਾ। ਉਹ ਸਾਹਮਣੇ ਜਿਹੜਾ ਤੁਹਾਨੂੰ ਦਰਖਤ ਦਿਖਿਆ ਸੀ ਉਹਨੂੰ ਕਹਿੰਦੇ ਪਲਮੀਰਾ ਪਾਮ। ਉਹ ਸਾਹਮਣੇ ਜਿਹੜਾ ਤੁਹਾਨੂੰ ਦਿਖਿਆ ਸੀ, ਦਿਖਾਨਾ ਜੇ ਦਰਸ਼ਨ ਹੁੰਦੇ ਨੇ। ਆਹ ਦੇਖ, ਹਲਕਾ ਜਿਹਾ ਨਜ਼ਰ ਆਇਆ ਹੋਣਾ ਜੀ ਪਲਮੀਰਾ ਪਾਮ। ਵਾਹਵਾ ਜ਼ੋਰ ਲਵਾਈ ਜਾਂਦੀ ਹਵਾ ਅੱਜ। ਤੇ ਤਕਰੀਬਨ ਆਪਣਾ ਆਰਾ ਰਹਿ ਗਿਆ ਜੀ ਸੰਤਾਲੀ ਕਿਲੋਮੀਟਰ। ਆਪਾਂ ਤਕਰੀਬਨ ਜਿਹੜਾ ਹੈਗਾ ਸਫ਼ਰ ਤੈਅ ਕਰ ਲਿਆ ਪੱਚੀ ਤਿੰਨ ਅਠਾਈ ਦੋ ਤੀਹ ਕਿਲੋਮੀਟਰ ਦਾ। ਬਸ ਅੱਜ ਘੱਟ ਹੀ ਸਫ਼ਰ ਕਰਿਆ ਚਾਰ ਘੰਟਿਆਂ 'ਚ। ਹਵਾ ਬਹੁਤ ਬੇਕਾਰ ਚੱਲ ਰਹੀ ਹੈ, ਉਲਟ ਚੱਲ ਰਹੀ ਹੈ। ਤੁਰਦੇ ਤੁਰਦੇ ਇੱਧਰ ਆਪਣੇ ਬੱਚੇ ਲੱਭੇ ਨੇ ਤੇ ਰੋਕ ਕੇ ਪੁੱਛ ਰਹੇ ਨੇ ਕਿ ਕਹਾਂ ਜਾ ਰਹੇ ਹੋ। ਅਸੀਂ ਵੀ ਦੱਸਤਾ ਜੀ ਆਗੇ ਜਾ ਰਹੇ हैं। ਤੇ ਹਾਂਜੀ, क्या हाल है भाई?
ठीक है।
कहाँ से हो?
बिहार से।
बिहार से। पढ़ाई करते हो? कौन सी कक्षा में?
पाँचवीं कक्षा में।
पांचवी में हो? सारे पढ़ाई करते हो ना? कोई किसी ने छोड़ी तो नहीं पढ़ाई ना? छोड़नी भी नहीं। चलो चलते हैं, आजा तू भी आजा। नीले नीले साइकिल वाले, पेंट किया है साइकिल पे?
हाँ।
खुद की है?
खुद की है, खुद की। हाँ।
खुद की है। अच्छा।
अच्छा है ना?
हाँ, रेंजर ਸਾਈਕਲ ਉੱਤੇ ਪੇਂਟ ਕਰਿਆ ਹੋਇਆ ਨੀਲੇ ਰੰਗ ਦਾ।
हाँ, यस यस।
बढ़िया है,
अच्छा साइकिल है कि नहीं?
बहुत प्यारा साइकिल है।
और ये आपकी
तुम्हारी तरह। हमारी तो देसी साइकिल है, हमारी भी प्यारी है।
फरारी। हम हम लोग का भी है।
ठीक है मेरी साइकिल ठीक है।
हाँ, टंच है, टंच।
हम्म चलो ओके बाय।
लंच कीजिएगा, लंच कीजिएगा।
लंच? अरे ना ना धन्यवाद, खा पी लिया हमने। ਸਿਵਿਕ ਸੈਂਸ ਥੋੜੀ ਜਿਹੀ ਘੱਟ ਹੈਗੀ ਹੈ ਲੋਕਾਂ ਨੂੰ, ਪਤਾ ਨਹੀਂ ਕਿਉਂ। ਤੇ ਇਹ ਮੋੜ ਜਾ ਦੇਖੋ ਤੁਸੀਂ, ਕਿਸੇ ਨੇ ਡਸਟਬਿਨ ਨਹੀਂ ਲਾਇਆ ਹੋਇਆ ਦੁਕਾਨ ਦੇ ਬਾਹਰ, ਕਿਸੇ ਨੇ ਨਹੀਂ ਲਾਇਆ ਹੋਇਆ। ਅਸੀਂ ਵੀ ਕੂੜਾ ਲੈ ਕੇ ਘੁੰਮੀ ਜਾਂਦੇ ਆਪਣਾ। ਇਹ ਚੀਜ਼ ਤੋਂ ਖਾਸ ਕਰ ਮੈਨੂੰ ਸਭ ਤੋਂ ਤਗੜੀ ਨਫ਼ਰਤ ਹੈ ਜੀ, ਕਿਸੇ ਨੇ ਡਸਟਬਿਨ ਨਹੀਂ ਲਾਇਆ ਹੋਇਆ, ਲੋਕਾਂ ਨੇ ਕੂੜਾ ਬਾਹਰ ਹੀ ਤੁਰ ਤੁਰ ਸੁੱਟਿਆ ਹੋਇਆ। ਆਹ ਵਾਲੇ ਦੁਕਾਨ ਵਾਲਿਆਂ ਨੇ ਕਿਸੇ ਨੇ ਵੀ ਨਹੀਂ ਲਾਇਆ ਹੋਇਆ ਡਸਟਬਿਨ। ਤੇ ਜੋ ਵੀ ਖਾਂਦੇ ਆ ਬਾਈ ਕਹਿੰਦਾ ਕਿ ਯਹੀਂ ਫੇਂਕ ਦੋ, ਯਹੀਂ ਫੇਂਕ ਦੋ, ਇਹ ਸਾਰਾ ਇੱਥੇ ਹੀ ਸਟਵਾਈ ਜਾਂਦਾ। ਬਹੁਤ ਬੇਕਾਰ ਗੱਲ ਹੈ ਜੀ ਇਹ। ਆਪਣੇ ਦੇਸ਼ ਦੇ ਨਾਲ ਇਦਾਂ ਪਿਆਰ ਨਹੀਂ ਕਦੀ ਕਰਿਆ ਜਾ ਸਕਦਾ। ਸਾਈਕਲ ਫਿਰ ਦਿੱਕਤ ਦੇ ਗਿਆ। ਇਸ ਤੋਂ ਪਹਿਲੇ ਇੱਕ ਵਾਰੀ ਇਹਨੇ ਦਿੱਕਤ ਦਿੱਤੀ ਸੀ, ਤੁਹਾਨੂੰ ਦਿਖਾਇਆ ਹੀ ਹੈ ਮੈਂ। ਹੁਣ ਇੱਕ ਵਾਰੀ ਫਿਰ ਦਿੱਕਤ ਦੇ ਰਿਹਾ, ਦੇਖਦੇ ਹਾਂ ਕੀ ਇਹਦੀ ਦਿੱਕਤ ਆਈ ਹੈ। ਤੇ ਇਹਦੀਆਂ ਨਾ ਤਾਰਾਂ ਬੜੀਆਂ ਟੁੱਟਣ ਲੱਗ ਗਈਆਂ। ਆਹ ਦੇਖੋ, ਇੱਕ ਤੇ ਇੱਕ ਹੋਰ ਤਾਰ ਟੁੱਟੀ ਹੋਈ ਹੈ ਜੀ ਵਿੱਚ ਘਰ ਦੇ। ਬਹੁਤ ਵਾਰੀ ਤਾਰਾਂ ਪਵਾ ਲਈਆਂ ਇਹਦੀਆਂ। ਆਹ ਦੇਖੋ ਜੀ, ਦੋ ਤਾਰਾਂ। ਇਹ ਤਾਰਾਂ ਬਹੁਤ ਟੁੱਟਣ ਲੱਗ ਗਈਆਂ, ਪਤਾ ਨਹੀਂ ਕਿਉਂ, ਜਾਂ ਇਹਦਾ ਭਾਰ ਇਹੋ ਜਿਹਾ ਹੈਗਾ ਜਾਂ ਖੱਡੇ ਖੁੱਡੇ 'ਚ ਵੱਜ ਕੇ ਟੁੱਟ ਜਾਂਦੀਆਂ ਹੈਗੀਆਂ, ਜਾਂ ਚੱਕੇ ਇਦਾਂ ਦੇ ਹੈਗੇ ਇਹ। ਤੇ ਇਹ ਵਿੰਡ ਬੜਾ ਹੋਇਆ ਚੱਕਾ ਬਾਰ-ਬਾਰ।
ਆ ਦੇਖੋ ਜਾਮ ਕਿੱਦਾਂ ਹੋਊਗਾ, ਬਾਹਲਾ ਜ਼ੋਰ ਲਾ ਕੇ ਚਲਾ ਰਹੇ ਚੱਲ ਰਿਹਾ ਜੀ। ਆ ਦੇਖਿਓ ਜੀ, ਇਹ ਇੱਥੇ ਜਾ ਕੇ ਜਾਮ ਹੋਊਗਾ। ਆ ਦੇਖੋ ਜੀ, ਰੁਕ ਗਿਆ ਸੀ ਨਾ। ਆ ਦੇਖੋ ਇੱਥੇ ਜਾਮ ਜਾ ਹੋਈ ਜਾਂਦਾ ਵੇ। ਆਹ ਦੇਖੋ ਜੀ, ਅੱਜ ਤਾਂ ਸਾਈਕਲ ਨੇ ਸਵੇਰ ਦਾ ਦੁਖੀ ਕਰਤਾ ਜੀ। ਬੜੇ ਟਾਈਮ ਬਾਅਦ ਜਿਹੜਾ ਹੈਗਾ ਮੈਨੂੰ ਦਿੱਕਤ ਹੋਈ ਹੈ। ਟਾਈਮ ਤਾਂ ਚਲੋ ਕੀ ਹੈ, ਪਹਿਲੀ ਵਾਰ ਹੀ ਦਿੱਕਤ ਹੋਈ ਹੈ। ਇਹ ਸੂਰਜ ਛਿਪਣ ਦੀ ਕਗਾਰ ਤੇ ਹੈ, ਸਾਈਕਲ ਵੀ ਜਿਹੜਾ ਹੈਗਾ ਅੱਜ ਦਮ ਛੱਡ ਗਿਆ ਜੀ। ਦਮ ਐਸਾ ਛੱਡਿਆ ਇਹ, ਹਵਾ ਹੁਵਾ ਨਿਕਲ ਗਈ ਤੇ ਆਪਣੇ ਉਹ ਭਰਾ ਜਿਹੜੇ ਹੈਗੇ ਆ ਚਾਰ ਪੰਜ ਕਿਲੋਮੀਟਰ ਅੱਗੇ ਚਲੇ ਗਏ ਨੇ ਤੇ ਮੇਰਾ ਕੋਲ ਵੀ ਨਹੀਂ ਲੱਗ ਰਿਹਾ ਇੱਥੇ, ਨੈਟਵਰਕ ਪਤਾ ਨਹੀਂ ਆ ਨਹੀਂ ਰਹੇ ਪ੍ਰੋਪਰ। ਤੇ ਇੱਕ ਤਾਂ ਇਹਦੀਆਂ ਤਾਰਾਂ ਟੁੱਟੀਆਂ ਹੋਈਆਂ, ਆਹ ਦੇਖੋ ਜੀ, ਦੋ ਤਾਰਾਂ ਇਹਦੀਆਂ ਟੁੱਟੀਆਂ ਹੋਈਆਂ, ਤਿੰਨ ਤਾਰਾਂ ਟੁੱਟ ਗਈਆਂ ਜੀ। ਤੇ ਆਹ ਹਵਾ ਛੱਡ ਗਿਆ ਜੀ ਜਮਾਂ ਬਿਲਕੁਲ, ਪਤਾ ਨਹੀਂ ਕਿਵੇਂ ਛੱਡ ਗਿਆ ਇਹ, ਤੇ ਦੁਖੀ ਕਰਤਾ ਜੀ ਇਹਨੇ ਅੱਜ ਤਾਂ। ਦੁਖੀ ਕਰਦਾ ਸਾਥ ਵੀ ਬੜਾ ਦਿੱਤਾ ਇਹਨੇ, ਪਰ ਅੱਜ ਦਮ ਛੱਡ ਗਿਆ ਜੀ ਇਹ। ਉਹ ਗਾਂਹ ਚੱਲ ਗਈ ਹੈ, ਉਹਨਾਂ ਦਾ ਸਾਈਕਲ ਥੋੜਾ ਤੇਜ਼ ਚੱਲ ਰਿਹਾ ਸੀ, ਮੇਰਾ ਸ਼ੁਰੂ ਸਵੇਰ ਤੋਂ ਹੀ ਅੱਜ ਜਿਹੜੀ ਦਿੱਕਤ ਦੇ ਰਿਹਾ ਸੀਗਾ, ਤਾਂ ਕਰਕੇ ਥੋੜਾ ਜਿਹਾ ਮੈਂ ਪਿੱਛੇ ਰਹਿ ਰਿਹਾ ਸੀਗਾ। ਮੈਂ ਮਾੜਾ ਜਿਹਾ ਗੱਲਬਾਤ ਕਰੀ ਵੀ ਸੀਗੀ, ਮੈਂ ਕਿਹਾ ਕੋਈ ਦੁਕਾਨ ਦਿਖ ਜੇ ਤੇ ਆਪਾਂ ਸਹੀ ਕਰਵਾ ਲਾਂਗੇ, ਪਰ ਗੱਲਬਾਤ ਜੀ ਜਿਹੜੀ ਹੈਗੀ ਬਣੀ ਨਹੀਂ, ਕੋਈ ਦੁਕਾਨ ਦਿਖੀ ਨਹੀਂ। ਇਹ ਆਈਸੋਲੇਟਿਡ ਜਿਹਾ ਏਰੀਆ ਹੈਗਾ, ਰਿਮੋਟ ਜਿਹਾ ਏਰੀਆ ਹੈ, ਤੇ ਅੱਜ ਦੁਖੀ ਕਰਤਾ ਜੀ। ਤੇ ਅੱਜ ਜਿਹੜਾ ਹੈਗਾ ਆਪਾਂ ਥੋੜੇ ਜਿਹੇ ਪਰੇਸ਼ਾਨ ਹੋ ਗਏ, ਥੋੜੀ ਜਿਹੀ ਦਿੱਕਤ ਦੇ ਗਿਆ ਸਾਈਕਲ, ਜਾਮ ਵੀ ਹੋ ਜਾਂਦਾ ਨਾ ਇੱਕ ਇਹ। ਆਹ ਦੇਖੋ ਜੀ, ਇੱਥੇ ਆ ਕੇ ਜੀ ਖੜ ਜਾਂਦਾ ਜੀ, ਇਹ ਬੜਾ ਤਗੜਾ ਖੜਦਾ, ਬ੍ਰੇਕ ਬਰੂਕ ਵਾਲਾ ਚੱਕਰ ਵੀ ਹੈ ਨਹੀਂਗਾ। ਆ ਬ੍ਰੇਕ ਲੱਗਦੀ ਹੈ ਨਾਲ ਤਾਂ ਵੀ ਥੋੜੀ ਹੋ ਸਕਦੀ ਹੈ ਦਿੱਕਤ, ਜਿਹੜਾ ਜ਼ੋਰ ਲਵਾਈ ਜਾਂਦੀ ਹੈ, ਤੇ ਨਾਲ ਇਹਦੀ ਹਵਾ ਵੀ ਸਵੇਰ ਦੀ ਹੋਰ ਹਿਸਾਬ ਦੀ ਹੋਈ ਹੋਈ ਹੈ ਜੀ। ਹੁਣ ਆਲੇ ਦੁਆਲੇ ਦਾ ਕੁਝ ਨਜ਼ਰ ਆਉਂਦਾ ਨਹੀਂ, ਦੇਖਦੇ ਹਾਂ ਹੁਣ ਕੀ ਬਣਦਾ ਹੈ, ਕਿੱਦਾਂ ਕੀ ਕਰਨਾ, ਪੈਦਲ ਹੀ ਤੋਰ ਕੇ ਜਿੱਥੇ ਤੱਕ ਲੈ ਕੇ ਜਾ ਸਕਦੇ ਹਾਂ ਲਿਜਾਨੇ ਹਾਂ। ਆਪਣੇ ਵੀਰ ਬਾਈ ਵੀ ਅੱਗੇ ਰਹਿ ਗਏ ਥੋੜੇ ਜਿਹੇ, ਜੇ ਨਾਲੇ ਹੁੰਦੇ ਤਾਂ ਆਪਾਂ ਪੈਂਚਰ ਪੁੰਚਰ ਲਾ ਲੈਂਦੇ, ਸਮਾਨ ਉਹਨਾਂ ਕੋਲ ਹੀ ਹੈਗਾ ਪੈਂਚਰ ਵਾਲਾ। ਟਾਈਮ ਜੀ ਆਪਣਾ ਸ਼ਾਮ ਦਾ ਵਾਹਵਾ ਹੋ ਗਿਆ ਜੀ, ਸੱਤ ਵਜਣ ਦੇ ਹੋ ਗਏ ਹੈ। ਤੇ ਪਿਛਲੇ ਚਾਰ ਕਿਲੋਮੀਟਰ ਤੋਂ ਘੰਟੇ ਡੇਢ ਤੋਂ ਮੈਂ ਸਾਈਕਲ ਗੇੜੀ ਲਿਆਉਣਾ ਜੀ। ਸਾਈਕਲ ਅੱਜ ਆਪਾਂ ਨੂੰ ਜਿਹੜਾ ਹੈਗਾ ਥੋੜਾ ਜਿਹਾ ਆਪਣੀ ਕਿਸਮਤ ਹੀ ਜਵਾਬ ਦੇਗੀ। ਸਾਈਕਲ ਅੱਜ ਬਿਹਾਰ ਦੇ ਵਿੱਚ ਦਮ ਛੱਡ ਗਿਆ, ਪਿਛਲਾ ਚੱਕਾ ਜਿਹੜਾ ਹੈਗਾ ਉਹ ਜਵਾਬ ਦੇ ਗਿਆ, ਬੀਰਿੰਗ ਨੇ ਉਹ ਥੋੜੇ ਜਿਹੇ ਦਮ ਮਾਰ ਗਏ ਜੀ, ਤੇ ਤਿੰਨ ਚਾਰ ਤਾਰਾਂ ਟੁੱਟ ਗਈਆਂ ਇਹਦੀਆਂ। ਹੁਣ ਦੇਖਦੇ ਹਾਂ ਜੀ ਕੀ ਬਣਦਾ, ਕਿੱਦਾਂ ਕੀ ਹੁੰਦਾ।
ਜਦੋਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਮੈਂ ਸਾਰਾ ਦਾ ਸਾਰਾ ਜਿਹੜਾ ਹੈਗਾ ਕੰਮ ਹਰੀ ਤੇ ਛੱਡ ਦੇਣਾ, ਆਪਣੇ ਆਪ ਦੇਖਣਗੇ। ਇਸ ਟਾਈਮ ਮੇਰੀ ਜ਼ਿੰਦਗੀ ਸਾਰੀ ਦੋ ਸਾਰਾਂ ਤੇ ਟਿਕੀ ਹੋਈ ਹੈ। ਮੈਂ ਜਿਨ੍ਹਾਂ ਨੂੰ ਕਹਿਣਾ ਜੀ, ਹਰੀ ਕਿਰਪਾ ਹਰੀ ਇੱਛਾ। ਜੇ ਕੁਝ ਵਧੀਆ ਹੋ ਜੇ ਤਾਂ ਆਪਾਂ ਕਹਿ ਦਿੰਦੇ ਹਰੀ ਕਿਰਪਾ ਹੋ ਗਈ, ਜੇ ਕਿਸੇ ਪ੍ਰਕਾਰ ਕੋਈ ਗਲਤੀ ਹੋ ਜੇ ਉਹਦੇ ਵਿੱਚ ਵੀ ਸਾਡਾ ਪਰਮਾਤਮਾ ਚੰਗਾ ਹੀ ਸੋਚਦਾ ਹੈ। ਹੋ ਸਕਦਾ ਕੋਈ ਵੱਡੀ ਦਿੱਕਤ ਹੋਣੀ ਹੋਵੇ, ਛੋਟੇ ਜਿਹੀ ਟਲ ਗਈ ਤੇ ਅਸੀਂ ਉਹਨੂੰ ਹਰੀ ਇੱਛਾ ਕਹਿ ਦਿੰਦੇ ਆ ਜੀ। ਬਾਕੀ ਪਿੱਛੋਂ ਸੜਕ ਤੋਂ ਆ ਰਹੇ ਸੀਗੇ, ਟਾਇਰ ਵੋਬਲ ਜਿਹਾ ਕਰਿਆ ਸ਼ਾਮ ਨੂੰ। ਸਵੇਰ ਦਾ ਵੈਸੇ ਪਰੇਸ਼ਾਨ ਹੋ ਰਿਹਾ ਸੀਗਾ ਮੈਂ, ਤੇ ਕੋਈ ਦੁਕਾਨ ਆਈ ਨਹੀਂ ਰਾਹ 'ਚ ਜਿੱਥੇ ਮੈਂ ਦਿਖਾ ਪਾਉਂਦਾ। ਤੇ ਮੈਂ ਥੋੜਾ ਜਿਹਾ ਮੇਰੇ ਕੋਲ ਗਰੀਸ ਪਈ ਸੀਗੀ, ਉਹ ਮੈਂ ਲਾ ਲਈ ਸੀਗੀ। ਆਪਣਾ ਬੈਗ ਦੇ ਵਿੱਚ ਤੇਲ ਜਿਹਾ ਸੀਗਾ, ਉਹੀ ਗਰੀਸ ਤਾਂ ਨਹੀਂ, ਤੇ ਉਹ ਲਾ ਲਿਆ ਸੀਗਾ ਜੀ। ਤੇ ਆਪਣਾ ਜਿਹੜਾ ਹੈਗਾ ਸਾਈਕਲ ਵੋਬਲ ਕਰਿਆ ਪੁੱਲ ਤੇ, ਥੋੜੀ ਜਿਹੀ ਸਪੀਡ ਦੇ ਵਿੱਚ ਸੀਗਾ, ਜਿੱਦਾਂ ਪੁੱਲ ਤੋਂ ਲੈਂਦੇ ਆ ਕਿੰਨੀ ਸਪੀਡ ਹੁੰਦੀ ਸਾਈਕਲ ਦੀ ਅੰਦਾਜ਼ਾ ਲਾ ਲਓ। ਤੇ ਵੋਬਲ ਕਰਨ ਤੋਂ ਬਾਅਦ ਡਿਸਬੈਲੈਂਸ ਜਿਹਾ ਹੋ ਗਿਆ। ਤੇ ਇਹ ਗੱਲ ਜਿਹੜੀ ਹੈਗੀ ਹੈ ਮੈਂ ਤੁਹਾਨੂੰ ਸਾਰੀ ਕਲੀਅਰ ਦੱਸਦਾ ਫਿਰ ਕੀ ਹੋਇਆ। ਡਿਸਬੈਲੈਂਸ ਤੋਂ ਬਾਅਦ ਮੈਂ ਥੋੜਾ ਜਿਹਾ ਬੈਲੈਂਸ ਬਣਾ ਲਿਆ ਸਾਈਕਲ ਤੇ, ਤੇ ਜਦੋਂ ਮੈਂ ਰੁਕਿਆ ਚੈੱਕ ਕਰਿਆ ਹਵਾ ਨਿਕਲੀ ਹੋਈ ਸੀਗੀ। ਹਵਾ ਨਿਕਲੀ ਦੇ ਵਿੱਚ ਆਪਣਾ ਤਿੰਨ ਕੁ ਜਿਹੜੇ ਉਹ ਸੀਗੇ ਉਹਦੀਆਂ ਤਾਰਾਂ ਟੁੱਟ ਗਈਆਂ। ਤੇ ਤਾਰਾਂ ਟੁੱਟਣ ਤੋਂ ਬਾਅਦ ਜਿਹੜਾ ਮੈਂ ਸਾਰਾ A to Z check ਕਰਿਆ, ਬੇਰਿੰਗ ਵੀ ਜਿਹੜੇ ਸੀਗੇ ਥੋੜੇ ਜਿਹੇ ਹੋਰ ਹੋ ਗਏ। ਪਤਾ ਨਹੀਂ ਇਹ ਕੀ ਹੋਇਆ, ਜੋ ਸੀਗੀ ਹਰੀ ਦੀ ਇੱਛਾ ਸੀਗੀ, ਕੀ ਪਤਾ ਐਕਸੀਡੈਂਟ ਕੁਝ ਵੱਡਾ ਹੋਣਾ ਹੁੰਦਾ ਕਾਰਨ ਉਹ ਛੋਟੇ ਜਿਹੇ 'ਚ ਟਲ ਗਿਆ। ਤੇ ਬਸ ਠੀਕ ਆ ਜੀ, ਬਿਲਕੁਲ ਸਰੀਰਕ ਕੋਈ ਸੱਟ ਨਹੀਂ ਆਈ, ਸਾਈਕਲ ਤਾਂ ਸੈੱਟ ਹੋ ਜਾਊਗਾ, ਬਸ ਧਿਆਨ ਰੱਖਦੇ ਆ ਜੀ। ਪਰ ਆਹ ਰੋਡ ਵੀ ਇੱਥੇ ਸਾਰੇ ਦੇ ਸਾਰੇ ਆਈਸੋਲੇਟਿਡ ਨੇ, ਥਾਂ ਸਾਰੀ ਆਈਸੋਲੇਟਿਡ ਹੈ, ਕਿਸੇ ਪ੍ਰਕਾਰ ਦੀ ਇੱਥੇ ਜਿਹੜੀ ਹੈਗੀ ਕੋਈ ਵੀ ਦੁਕਾਨ ਨਹੀਂ ਹੈਗੀ ਜਾਂ ਕੋਈ ਢਾਬਾ ਨਹੀਂ ਹੈਗਾ ਇੱਥੇ ਪੈ ਸਕੀਏ। Area Bihar, remote place. Cycle ਕੱਲਾ ਤੋਰੀ ਜਾਂਦਾ ਇੱਥੇ ਮੈਂ। ਮੈਂ ਵੀ ਹੁਣ ਵੇਟ ਕਰੀ ਜਾਂਦਾ ਕੋਈ ਨਾ ਕੋਈ ਆਵੇ, ਗੱਡੀ ਚਾੜ ਦਈਏ ਜਿਹਦੇ ਤੇ, ਤੇ ਉਸ ਤੋਂ ਬਾਅਦ ਸਾਈਕਲ ਅੱਗੇ ਲੈ ਕੇ ਜਾਈਏ। ਤੇ ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ, ਆਉਣ ਵਾਲਾ ਟਾਈਮ 'ਚ ਹੋ ਸਕਦਾ ਇਦਾਂ ਪੰਜ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਮੈਂ ਆਪਣਾ ਸਾਰਾ ਕੰਟੈਂਟ ਜਿਹੜਾ ਹੈਗਾ ਹਿੰਦੀ ਦੇ ਵਿੱਚ ਲੈ ਜਾ ਤੇ ਹਿੰਦੀ ਦੇ ਵਿੱਚ ਵੀਡੀਓ ਪਾਇਆ ਕਰਾਂ, ਕਿਉਂਕਿ ਹੁਣ ਥੋੜੇ ਜਿਹੇ ਟਾਈਮ ਤੱਕ ਆਪਣਾ ਚਾਰ ਪੰਜ ਮਹੀਨਿਆਂ ਤੱਕ ਆਪਣਾ ਸਾਊਥ ਰਹਿ ਗਿਆ, ਬਿਹਾਰ ਆਪਾਂ ਫਟਾਫਟ ਕਲੀਅਰ ਅਪ ਕਰਕੇ ਬਿਹਾਰ ਅਸੀਂ ਫਟਾਫਟ ਜਿਹੜਾ ਹੈਗਾ ਸਫ਼ਰ ਕਰਕੇ ਜਿਹੜਾ ਹੈਗਾ ਅੰਡਮਾਨ ਨਿਕੋਬਾਰ ਕਰਕੇ ਅਸੀਂ ਜਿਹੜਾ ਥੱਲੇ ਵਗ ਜਾਂਗੇ ਸਾਊਥ ਵੱਲ। ਸਾਊਥ ਕਰਦੇ ਹੋਏ ਆਪਾਂ ਵਾਪਸੀ ਮਹਾਰਾਸ਼ਟਰ ਤੱਕ ਜਿਹੜਾ ਕਰਕੇ ਜੀ ਆਪਾਂ ਸਿੱਧਾ ਸਾਈਕਲ ਲਾਵਾਂਗੇ ਆਪਣੇ ਪੰਜਾਬ ਦੇ ਵਿੱਚ ਜੀ। ਤੇ ਉਸ ਤੋਂ ਬਾਅਦ ਜੀ ਆਪਾਂ ਨਾਰਥ ਈਸਟ ਆਪਣਾ ਰਹਿੰਦਾ, ਨਾਰਥ ਈਸਟ ਸਾਰਾ ਦਾ ਸਾਰਾ ਅਸੀਂ ਹਿਚ ਹਾਈਕ ਕਰਕੇ ਕਰਾਂਗੇ। ਤੇ ਦੁਬਾਰਾ ਤੋਂ ਇੰਡੀਆ ਇੱਕ ਵਾਰੀ ਤੁਹਾਨੂੰ ਹਿਚ ਹਾਈਕਿੰਗ ਦੇ ਰੂਪ ਦੇ ਵਿੱਚ ਦਿਖਾਵਾਂਗੇ ਜੀ। ਤੇ ਅੱਜ ਟਾਇਰ ਪੈਂਚਰ ਹੈ, ਖੜੇ ਆ, ਕੋਈ ਨਾ ਕੋਈ ਲੱਭ ਜੇ ਲਿਫਟ ਲੁਫਟ ਜੀ।
ਹਰੀ ਹਰੀ ਰਾਹ ਵੀ ਸੁੰਨਾ ਹੈ ਜੀ ਤੇ ਟ੍ਰੈਫਿਕ ਵੀ ਇੱਥੇ ਬਹੁਤ ਘੱਟ ਹੈ। ਕੋਈ ਨਹੀਂ ਲੱਭਦਾ ਇੱਥੇ ਲਿਫਟ ਜਿਹਦੇ ਕੋਲ ਲੈ ਸਕੀਏ। ਪੰਦਰਾਂ ਮਿੰਟ ਖੜ ਕੇ ਦੇਖ ਲਿਆ, ਸੱਤ ਵੱਜ ਗਏ ਪੂਰੇ, ਸੱਤ ਵੱਜ ਕੇ ਦਸ ਮਿੰਟ ਹੋ ਗਏ ਨੇ। ਇੱਕ ਖੜਾ ਤਾਂ ਹੈ ਕੈਂਪਰ ਅੱਗੇ, ਇਹਨੂੰ ਪੁੱਛਦੇ ਹਾਂ ਜੇ ਲਿਜਾਂਦਾ ਹੈ। ਜੇ ਲੈ ਜੇ ਤਾਂ ਕਿਰਪਾ ਹੈ, ਨਾ ਲਿਜਾਏ ਤਾਂ ਵੀ ਕਿਰਪਾ ਹੈ, ਨਹੀਂ ਹੋਣਾ ਕਿਸਮਤ 'ਚ ਸਾਡੀ। ਬਾਈ ਨੇ ਕਰਤੀ ਆਪਣੀ ਹੈਲਪ ਬਹੁਤ ਜ਼ਿਆਦਾ ਤੇ ਆ ਰੱਸੇ ਬੰਨੇ ਹੋਏ ਸੀਗੇ ਜਿਹਦੇ ਕਰਕੇ ਇਹ ਖੋਲਣਾ ਪੈ ਰਿਹਾ ਜੀ ਡਾਲਾ, ਤੇ ਇਹਦੇ ਉੱਪਰ ਚੜਾ ਦਾਂਗੇ ਤੇ ਫਿਰ ਗੱਲਬਾਤ ਕਰ ਲਓ ਤਾਂ ਫਿਰ ਹੱਲ ਲੱਭ ਹੀ ਜਾਂਦੇ ਨੇ ਇਹਦਾ। ਹੁਣ ਆਪਾਂ ਕਿ ਲੋਕਲ ਥਾਂ ਤੋਂ ਸਮਾਨ ਨਹੀਂ ਪਾਉਣਾ, ਇਹ ਜਿਹੜਾ ਟਾਇਰ ਟੂਰ ਹੈਗਾ ਸਾਰਾ ਅਸੀਂ ਵਧੀਆ ਥਾਂ ਤੋਂ ਪਵਾਵਾਂਗੇ ਜੀ, ਹੈਵੀ ਟਾਇਰ ਪਵਾਵਾਂਗੇ। ਤੇ ਇਹ ਜਵਾਬ ਦੇ ਗਿਆ ਜਿਹੜਾ ਟਾਇਰ, ਇਹ ਆਪਾਂ ਹੁਣ ਹੀਰੋ ਦਾ ਕੋਈ ਸ਼ੋਰੂਮ ਜੇ ਲੱਭ ਜੇ, ਹੀਰੋ ਦਾ ਕੋਈ ਦੁਕਾਨ ਜੀ ਲੱਭੇ, ਆਪਾਂ ਉੱਥੋਂ ਸੈੱਟ ਕਰਵਾ ਲਾਂਗੇ ਜੀ ਆਪਣਾ ਸਾਰਾ ਦਾ ਸਾਰਾ ਸਾਈਕਲ। ਇਹ ਵਧੀਆ ਟਾਇਰ ਪਵਾਵਾਂਗੇ। ਆ ਗਿਆ ਜੀ, ਆ ਗਿਆ। धन्यवाद, धन्यवाद आपका भाई, आपने मिसाल साबित करी है पंजाब वाले बंदे की मदद करके, बहुत बहुत धन्यवाद। आप पैंतीस किलोमीटर तक जा रहे हैं ना आगे, बस वहीं तक छोड़ दो, कृपा ही है बस। बहुत बहुत धन्यवाद जी। लो मैं मदद करवा देता हूँ।
हो गया, रहने दो ना, सब भीजा हुआ है।
अच्छा अच्छा अच्छा, सेट किया हुआ है पहले से?
नहीं, सब ये गीला है, गीला।
अच्छा गीला है, हाँ बरसात पड़ रही है ना।
हाँ
ਸਾਈਕਲ ਲੱਦਿਆ ਗਿਆ ਜੀ, ਵਧੀਆ। ਫਲ ਫਰੂਟਾਂ ਦੀਆਂ ਟੋਕਰੀਆਂ ਜੀਆਂ ਹੈਗੀਆਂ। ਹਾਂਜੀ हाँ चलिए चलिए चलिए।
चले ना,
क्या कह रहे हो जी?
इस, इसको पकड़ के।
हाँ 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 वो मैं पकड़ के रखूंगा, तभी तो मैं पीछे खड़ा हूँ। चलो जी, लो जी लो, ਮਿਲ ਗਈ ਲਿਫਟ ਤੇ ਹੁਣ ਜਾ ਰਹੇ ਹਾਂ ਜੀ। ਟਾਇਰ ਟਿਊਬ ਇਹਦਾ ਨਵਾਂ ਹੀ ਪਵਾ ਲੈਣਾ ਜੀ, ਘਸ ਗਿਆ ਪਿਛਲਾ ਟਾਇਰ ਵੀ। ਲੋ ਜੀ ਲੋ, ਇੱਕ ਮਿੰਟ, ਇਹ ਬਾਈ ਦਾ ਬਹੁਤ ਬਹੁਤ ਧੰਨਵਾਦ। ਫਰੂਟਾਂ ਦਾ ਕੰਮ ਕਰਦਾ ਹੈ ਬਾਈ ਇਹ, ਫਰੂਟ ਵਗੈਰਾ करते हो सप्लाई। ਤੇ क्या नाम है भाई जी आपका?
मेरा नाम है करण कुमार।
इसने हमारी हेल्प करी। बिहार के लोगों को हम बताएंगे, बाहर पंजाब के लोगों को कि अच्छे लोग हैं बिहार के। ਤੇ इधर अपना साइकिल आ खड़ियागा, आ रहा सामने हाईवे। बहुत बहुत धन्यवाद सर आपका जी, धन्यवाद। ਫੇਰ ਆ ਗਏ ਜੀ ਸੜਕਾਂ ਤੇ ਹੀ। ਤੇ ਆਹ ਪੁੱਲ ਦੇ ਕਹਿੰਦੇ ਥੱਲੇ ਬਾਜ਼ਾਰ ਹੈਗਾ ਖੱਬੇ ਹੱਥ ਚੜਾ ਕੇ ਫਿਰ ਦੁਬਾਰਾ ਆਪਾਂ ਯੂ ਟਰਨ ਲੈਣੀ ਹੈ। ਯੂ ਟਰਨ ਤੋਂ ਬਾਅਦ ਥੱਲੇ ਇੱਕ ਟਰਨ ਹੈਗਾ, ਟਰਨ ਦੇ ਵਿੱਚੋਂ ਵੜ ਕੇ ਸਾਰਾ ਬਾਜ਼ਾਰ ਹੈ। ਉੱਪਰੋਂ ਦਿਖ ਤਾਂ ਰਿਹਾ ਨਹੀਂ, ਪਰ ਕਹਿੰਦੇ ਹੈਗਾ ਹੈ। ਚੱਲੀ ਜੰਨੇ ਆ ਜੀ, ਦੇਖਦੇ ਆ ਬਣਦਾ ਸਾਈਕਲ ਜਾਂ ਨਹੀਂ ਬਣਦਾ। ਇੱਕ ਤਾਂ ਸਾਈਕਲ ਖਿੱਚਣਾ ਵੀ ਔਖਾ ਹੋਇਆ ਪਿਆ ਕਿਉਂਕਿ ਪਿਛਲਾ ਜਿਹੜਾ ਟਾਇਰ ਹੈਗਾ ਵੋਬਲ ਕਰ ਰਿਹਾ ਨਾ ਉਹ। ਤੇ ਇਹ ਫਿਰ ਆਪਾਂ ਦੇਖਦੇ ਹਾਂ ਕੀ ਕਰਾਨੇ ਆ ਇਹਦਾ। ਹੁਣ ਤਾਂ ਮੈਂ ਕਹਿੰਦਾ ਇਹ ਕਰੀ ਪੈਂਚਰ ਪੁੰਚਰ ਸੈੱਟ ਕਰਾ ਕੇ ਆਰਾ ਲੈ ਜਾਈਏ। ਗਿਆਰਾਂ ਕਿਲੋਮੀਟਰ ਰਹਿ ਗਏ, ਦਸ ਗਿਆਰਾਂ। ਸਵੇਰੇ ਫਿਰ ਦੇਖਾਂਗੇ ਕੀ ਕਰਨਾ ਹੈ ਜੀ। ਹਰੀ ਹਰੀ ਬੋਲ, ਹਰੇ ਕ੍ਰਿਸ਼ਨਾ। ਸੱਠ ਕਿਲੋਮੀਟਰ ਰਹਿ ਗਿਆ ਇੱਥੋਂ ਪਟਨਾ ਸਾਹਿਬ ਗੁਰੂ ਘਰ। ਇਹ ਹੈ ਜੀ ਉਹ ਬਾਜ਼ਾਰ ਜਿਹੜਾ ਕਹਿੰਦੇ ਸੀ ਪੈਂਚਰ ਲਾ ਦੇਗਾ ਜੀ, ਇੱਥੇ ਲੱਗ ਜਾਏਗਾ। ਤੇ ਬਾਜ਼ਾਰ ਤਾਂ ਹੈ ਨਹੀਂ, ਸਾਰੇ ਪਾਸੇ ਸੁੰਨਾ ਹੀ ਸੁੰਨਾ ਕੰਮ ਹੈ ਜੀ। ਪਿਛਲੇ ਤੀਹ ਕਿਲੋਮੀਟਰ ਤੋਂ ਕੋਈ ਬਾਜ਼ਾਰ ਨਹੀਂ ਨਜ਼ਰ ਆਇਆ। ਰਾਤ ਵਾਵਾ ਹੋ ਗਈ, ਰਾਤ ਵਾਵਾ ਹੋ ਗਈ ਸੀਗੀ। ਉਹ ਸਾਹਮਣੇ ਜਿਹੜਾ ਆਪਣਾ ਪੁੱਲ ਹੈ ਉਹਦੇ ਥੱਲੇ ਆ ਕੇ ਆਪਾਂ ਇੱਥੇ ਬੈਠੇ ਹੋਏ ਸੀਗੇ ਤੇ ਮੈਂ ਕਿਹਾ ਚੱਲ ਵੇਟ ਕਰ ਲਈਏ ਦਸ ਕੁ ਮਿੰਟ। ਤੇ ਇੱਧਰ ਬਾਈ ਆਏ, ਕਹਿੰਦੇ ਸਾਈਕਲ ਕਿਸੇ ਤਰੀਕੇ ਪਿੱਛੇ ਫੜ ਕੇ ਬਹਿ ਜਾਓ ਇਸ ਮੋਟਰਸਾਈਕਲ ਦੇ ਤੇ ਤੁਹਾਨੂੰ ਅਸੀਂ ਆਰਾ ਛੱਡ ਦਿੰਦੇ ਆ। ਤੇ ਦੇਖਦੇ ਹਾਂ ਹੁਣ ਕੀ ਕਰਨਾ। ਹਾਂਜੀ, ਧੰਨਵਾਦ ਜੀ, ਧੰਨਵਾਦ।
गुरुद्वारा छोड़ दे तुमको।
ਸਾਈਕਲ ਦੇਖੋ ਕਿਵੇਂ ਲੈ ਕੇ ਜਾ ਰਹੇ ਹੈ ਜੀ, ਵਾਹ ਜੀ, ਮੋਟਰਸਾਈਕਲ ਦੇ ਉੱਤੇ ਸਾਈਕਲ ਲਿਆ ਕੇ ਖੜਾਤਾ ਜੀ ਆਪਾਂ ਉਰੇ। ਤੇ ਆਹ ਬਾਈ ਦੀ ਸਾਰੀ ਮਿਹਰਬਾਨੀ ਹੈ ਜਿਹਨੇ ਆਪਣੇ ਪਿੱਛੇ ਜਿਹੜਾ ਹੈਗਾ ਸਾਈਕਲ ਧਰਨ ਦੀ ਇਜਾਜ਼ਤ ਦੇ ਦਿੱਤੀ ਸਾਨੂੰ। ਗੁਰੂ ਦੁਆਰਾ ਗੁਰੂ ਘਰ ਦਾ ਨਾਮ, ਅੱਛਾ ਜੀ, ਗੁਰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਜੀ। ਤੇ ਆਪਣਾ ਇਹ ਆਰਾ ਡਿਸਟ੍ਰਿਕਟ ਚ ਪੈਂਦਾ ਜੀ। ਤੇ ਆਪਾਂ ਇੱਧਰ ਆ ਕੇ ਅੱਜ ਆਪਾਂ ਅੱਜ ਸਟੇ ਕਰਾਂਗੇ। ਆਪਣੇ ਦੋ ਤਿੰਨ ਪਟੂ ਪਿੱਛੇ ਨੇ ਜੀ, ਉਹ ਆਣਗੇ ਤੇ ਉਹਨਾਂ ਨਾਲ ਜਾ ਕੇ ਅੰਦਰ ਆਪਾਂ ਜਿਹੜਾ ਹੈਗਾ ਅੱਜ ਸਟੇ ਕਰਾਂਗੇ ਤੇ ਸਵੇਰੇ ਮੱਥਾ ਮੁੱਥਾ ਟੇਕਾਂਗੇ ਤੇ ਗੁਰੂ ਘਰ ਦੇ ਦਰਸ਼ਨ ਤੁਹਾਨੂੰ ਵੀ ਕਰਾਵਾਂਗੇ ਤੇ ਆਪ ਵੀ ਕਰਾਂਗੇ। ਤੇ ਹੁਣ ਸਾਈਕਲਾਂ ਸੂਕਲਾਂ ਲਾ ਕੇ ਇੱਥੇ ਆਪਾਂ ਸਟੇ ਦਾ ਪ੍ਰਬੰਧ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ ਕਰਕੇ। ਸਤਿ ਸ੍ਰੀ ਅਕਾਲ ਬਾਬਾ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਸਭ ਵਧੀਆ, ਗੁਰੂ ਮਹਾਰਾਜ ਦੀ ਕਿਰਪਾ।
ਤੇ ਬਸ ਆਹ ਗੁਰੂ ਦੁਆਰਾ ਗਿਆਨਦੀਪ ਗੁਰਦੁਆਰਾ ਹੈ।
ਗੁਰਦੁਆਰਾ ਗਿਆਨਦੀਪ ਗੁਰੂ ਨਾਨਕ ਦੇਵ ਜੀ ਦੇ।
ਅੱਛਾ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਤੇ ਬਾਬਾ ਜੀ ਆਪਣੇ ਇੱਥੇ ਕਿੱਡੇ ਕੁ ਮਤਲਬ ਘਰ ਨੇ ਪੰਜਾਬੀਆਂ ਦੇ ਜੀ
ਇੱਥੇ ਵੀਹ ਪੱਚੀ ਘਰ ਨੇ। ਚੁਰਾਸੀ ਤੋਂ ਪਹਿਲਾਂ ਚਾਰ ਹਜ਼ਾਰ ਘਰ ਹੁੰਦੇ ਸੀ ਇੱਥੇ।
ਓਵਰਆਲ ਆਰਾ ਚ?
ਸਾਰੇ ਗੁਰੂ ਨਾਨਕ ਮਾਰਕੀਟ, ਦਸ਼ਮੇਸ਼ ਮਾਰਕੀਟ ਔਰ ਜੇਡੀ ਮਾਰਕੀਟ, ਠੀਕ ਹੈ ਨਾ, ਸੁੰਦਰ ਮਾਰਕੀਟ, ਇਹ ਸਭ ਪੰਜਾਬੀਆਂ ਦੇ ਇੱਥੇ ਹੋਲਸੇਲ ਦੁਕਾਨਾਂ ਸੀ ਸਾਰੀਆਂ।
ਅੱਛਾ
ਅੱਜ ਵੀ ਹੈ ਮਾਰਕੀਟ, ਲੇਕਿਨ ਕਾਫੀ ਲੋਕ ਚਲੇ ਗਏ ਨੇ, ਵੀਹ ਪੱਚੀ ਘਰ ਹੈਗੇ ਨੇ।
ਅੱਛਾ ਜੀ। ਉਹ ਕਿੱਥੇ ਚਲੇ ਗਏ ਨਹੀਂ ਪਟਨਾ?
ਉਹ ਕਿਤੇ ਕੋਈ ਬੰਬੇ ਸੈੱਟ ਹੋ ਗਿਆ, ਕੋਈ ਪੰਜਾਬ ਸੈੱਟ ਹੋ ਗਿਆ, ਕੋਈ ਦਿੱਲੀ ਸੈੱਟ ਹੋ ਗਿਆ, ਸਭ ਅਲੱਗ-ਅਲੱਗ ਜਗ੍ਹਾ ਤੇ ਆਪਣੇ।
ਤੇ ਛੱਡ ਕੇ ਕਿਉਂ ਗਏ ਉਨਾਸੀ ਦੇ ਟਾਈਮ ਜੀ?
ਉਹ ਚੁਰਾਸੀ ਦੇ ਦੰਗੇ ਤੋਂ ਥੋੜਾ ਜਿਹਾ ਪ੍ਰਭਾਵਿਤ ਹੋ ਕੇ ਚਲੇ ਗਏ।
ਪ੍ਰਭਾਵਿਤ ਹੋ ਕੇ ਡਰ ਗਏ, ਡਰ ਜਿਹਾ ਪੈ ਜਾਂਦਾ ਨਾ ਉਸ ਟਾਈਮ।
ਹਾਂ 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 ਹਾਲਾਂਕਿ ਇੱਥੇ ਨੁਕਸਾਨ ਬਹੁਤ ਘੱਟ ਹੋਇਆ ਸੀ ਲੋਕਾਂ ਦਾ, ਲੇਕਿਨ ਫਿਰ ਵੀ ਉਹ ਮਾਹੌਲ ਜਿਹੜਾ ਸੀ ਨਾ।
ਅੱਛਾ ਜੀ। ਚਾਰ ਹਜ਼ਾਰ ਘਰਾਂ ਤੋਂ ਸਿਰਫ ਪੱਚੀ ਘਰ ਰਹਿ ਗਏ ਜੀ।
ਹਾਂ ਹਾਂ, ਵੀਹ ਪੱਚੀ ਘਰ ਰਹਿ ਗਏ ਨੇ।
ਓ ਹੋ ਹੋ ਹੋ। ਤੇ ਉਨਾਸੀ ਦਾ ਹੀ ਗੁਰੂ ਘਰ ਹੈ ਜੀ ਆਪਣਾ ਇਹ?
ਹਾਂਜੀ ਹਾਂਜੀ ਹਾਂ, ਇਹ ਬਹੁਤ ਪੁਰਾਣਾ ਗੁਰੂ ਘਰ ਬਣਿਆ ਹੋਇਆ ਹੈ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ ਔਰ ਆਏ ਗਏ ਜੀ ਇੱਥੇ।
ਤੇ ਆਪਣਾ ਚੁਰਾਸੀ ਕਿਹਾ ਨਾ, ਉਨਾਸੀ ਕਿਹਾ ਤਾਂ ਮੈਂ, ਸੌਰੀ, ਚੁਰਾਸੀ।
ਹਾਂ, ਚੁਰਾਸੀ ਚ ਹੈ। ਹਾਂ, ਮੈਂ ਤੀਹ ਚਾਲੀ ਸਾਲ, ਚਾਲੀ ਸਾਲ, ਪੰਤਾਲੀ ਸਾਲ ਹੋ ਗਏ ਨੇ ਗੁਰਦੁਆਰਾ ਸਾਹਿਬ ਬਣੇ ਨੂੰ ਲਗਭਗ।
ਅੱਛਾ ਅੱਛਾ ਜੀ।
ਹਾਂਜੀ।
ਬਹੁਤ ਵਧੀਆ, ਚੰਗਾ ਲੱਗਿਆ ਆਪਣਾ ਬਾਬਾ ਜੀ ਨਾਲ ਗੱਲਬਾਤ ਕਰਕੇ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪਕਾ ਕੀ ਨਾਮ ਹੈ ਸਰ?
मेरा विकास नाम है।
ਵਿਕਾਸ ਜੀ। ਤੇ ਇਹ ਬਾਈ ਜੀ ਨੇ ਸਾਡੀ ਹੈਲਪ ਕਰੀ ਬਿਹਾਰ ਤੇ, ਮਤਲਬ ਬੜਾ ਚੰਗਾ ਇੰਪ੍ਰੈਸ਼ਨ ਦੇਖਣ ਨੂੰ ਮਿਲ ਰਿਹਾ। ਪੂਰਾ ਪੰਜਾਬ ਜਦੋਂ ਹੈਗਾ ਇਹ ਚੀਜ਼ ਦੇਖੂਗਾ ਤੇ ਉਹਨਾਂ ਨੂੰ ਵਧੀਆ ਲੱਗੂਗਾ ਬਿਹਾਰ। ਜਿਵੇਂ ਯੂਪੀ ਦੇ ਵਿੱਚ ਤੁਹਾਨੂੰ ਸਾਰਾ ਯੂਪੀ ਮਹੀਨਾ ਘੁਮਾਇਆ ਸੀਗਾ, ਉਦਾਂ ਹੀ ਹੁਣ ਬਿਹਾਰ ਦੀ ਵਾਰੀ ਹੈ। ਬਿਹਾਰ ਤੋਂ ਬਾਅਦ ਫਿਰ ਕਲਕੱਤੇ ਦੀ ਵਾਰੀ ਹੈ ਜੀ। ਇਦਾਂ ਹੀ ਕਰਕੇ ਵਾਰੀ ਫਿਰ ਅੰਡਮਾਨ ਨਿਕੋਬਾਰ ਦੀ, ਕਾਲੇ ਪਾਣੀ ਦੀ ਆ ਜੀ। ਗੁਰੂ ਘਰ ਆਪਣਾ ਆਰਾ ਜੀ, ਗੁਰਦੁਆਰਾ ਸਿੰਘ ਸਭਾ ਜੀ।
ਗੁਰਦੁਆਰਾ ਸਿੰਘ ਸਭਾ।
ਅੱਛਾ ਅੱਛਾ। ਤੇ ਇਹ ਸੇਵਾ ਦਾ ਆਪਣਾ ਛੋਟਾ ਕਾਕਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ।
ਸੱਚੀ ਦੱਸੋ, ਦੰਦ ਕਿੱਥੇ ਗਏ?
ਹਾਂਜੀ।
ਚੂਹਾ ਲੈ ਗਿਆ? ਦਿਖਾਣਾ ਕੀ ਕਰਨਾ? ਚੂਹਾ ਲੈ ਗਿਆ?
ਨਹੀਂ, ਦੰਦ ਟੁੱਟ ਗਿਆ ਹੈ।
ਟੁੱਟ ਗਏ? ਕਿੱਦਾਂ ਟੁੱਟ ਗਏ? ਚੋਕਲੇਟ ਖਾਂਦੇ ਹੋ?
ਨਹੀਂ।
ਟੋਫੀ?
ਨਹੀਂ, ਆਪੇ।
ਫਿਰ ਕਿੱਦਾਂ? ਆਪੇ ਟੁੱਟ ਗਏ? ਵਾਹ ਜੀ ਵਾਹ। ਪੰਜਾਬੀ ਬੋਲ ਲੈਂਦੇ ਹੋ?
ਹਲਕਾ ਹਲਕਾ ਬੋਲ ਲੈਂਦੇ ਆ।
ਅੱਛਾ ਅੱਛਾ ਅੱਛਾ। ਤੁਹਾਡਾ ਨਾਮ?
ਕਰਨਜੋਤ ਸਿੰਘ।
ਕਰਨਜੋਤ ਸਿੰਘ, ਵਾਹ ਜੀ ਵਾਹ, ਦਿਲ ਹੀ ਜਿੱਤ ਲਿਆ ਕਾਕੇ। ਤੇ ਲਾਈਟ ਤਾਂ ਹੁਣ ਚਲੀ ਗਈ ਤੇ ਹੁਣੇ ਆ ਜਾਏਗੀ, ਹਨਾ?
ਹਾਂ। ਹਾਂ।
Thank you, bye ਕਰ ਦੋ।
ਬਾਏ।
ਬਾਏ, ਸਤਿ ਸ਼੍ਰੀ ਅਕਾਲ। ਤੇ ਰਾਤ ਨੂੰ ਅਸੀਂ ਜਿਹੜਾ ਹੈਗਾ ਇਸੇ ਗੁਰੂ ਘਰ ਆ ਕੇ ਸੋ ਗਏ ਸੀਗੇ। ਰਾਤ ਵੀ ਆਪਣੀ ਵਧੀਆ ਨਿਬੜ ਗਈ, ਵਧੀਆ ਆਪਾਂ ਨੂੰ ਕਮਰਾ ਇਹ ਮਿਲ ਗਿਆ ਸੀਗਾ। ਤੇ ਇੱਥੇ ਸੋ ਕੇ ਜੀ ਨਾ ਮੱਛਰ ਲੜੇ ਨਾ ਕੁਛ ਲੜਿਆ, ਤੇ ਪੱਖਾ ਇੱਧਰ ਆਪਣਾ ਚੱਲਦਾ ਰਿਹਾ। ਮਿਲਦੇ ਹਾਂ, ਆਪਣੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਇੱਕ ਹੋਰ ਨਵੇਂ ਫਰੈਸ਼ ਐਪੀਸੋਡ ਦੇ ਵਿੱਚ ਆਲ ਇੰਡੀਆ ਜਰਨੀ ਦੇ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ਼੍ਰੀ ਅਕਾਲ ਜੀ।